Sarbjit sangrurvi ਦੀ ਕਵਿਤਾ। ਤੱਕ ਬੱਦਲਾਂ ਨੂੰਕਿਸੇ ਮਨ ਅਰਮਾਨ ਜਾਗੇ, ਕੋਈ ਖੁਸ਼ ਹੋਵੇ ਤੇ ਕੋਈ ਚਿੰਤਾ 'ਚ ਫਸ ਜਾਂਦਾ। ਤੱਕ ਬੱਦਲਾਂ ਨੂੰ, ਵੇਖ ਬੱਦਲਾਂ ਨੂੰ, ਵੇਖ ਬੱਦਲਾਂ ਨੂੰਕਿਸੇ ਮਨ ਅਰਮਾਨ ਜਾਗੇ, ਕੋਈ ਖੁਸ਼ ਹੋਵੇ ਤੇ ਕੋਈ ਚਿੰਤਾ 'ਚ ਫਸ ਜਾਂਦਾ। ਕੋਈ ਨੱਚ ਉੱਠੇ ਦੇਖ ਦੇਖ ਬੱਦਲਾਂ ਨੂੰ, ਕੋਈ ਨੱਚ ਉੱਠੇ ਦੇਖ ਦੇਖ ਬੱਦਲਾਂ ਨੂੰ, ਤੇ ਕਿਸੇ ਕਿਸੇ ਨੂੰ ਤਾਂ ਸੰਗਰੂਰ ਵੀ ਕਦੇ ਕਦੇ ਪੈ ਗਸ਼ ਜਾਂਦਾ, ਕਦੇ ਕਦੇ ਪੈ ਗਸ਼ ਜਾਂਦਾ। ਕੋਈ ਕੋਈ ਨੱਚ ਉੱਠੇ ਦੇਖ ਦੇਖ ਬੱਦਲਾਂ ਨੂੰ।